ਬੀਤੇ ਕੱਲ ਪਹਿਲਗਾਮ ਦੇ ਵਿੱਚ ਜਿਹੜਾ ਅੱਤਵਾਦੀ ਹਮਲਾ ਹੋਇਆ, ਉਸ ਤੋਂ ਕੱਲੇ ਜੰਮੂ ਕਸ਼ਮੀਰ ਦੇ ਲੋਕ ਹੀ ਨਹੀਂ, ਬਾਕੀ ਦੇਸ਼ ਦੇ ਲੋਕ ਵੀ ਦੁਖੀ ਨੇ। ਤੇ ਇੰਨਾ ਹੀ ਨਹੀਂ, ਕਸ਼ਮੀਰ ਦੀਆਂ ਹੁਣ ਮਸਜਿਦਾਂ ਤੋਂ ਇੱਕ ਵੱਡਾ ਐਲਾਨ ਵੀ ਕੀਤਾ ਗਿਆ। ਜਿਹੜੀ ਇਹ ਘਟਨਾ ਵਾਪਰੀ ਹੈ, ਉਸ ਦੀ ਵੱਡੇ ਪੱਧਰ ਦੇ ਉੱਤੇ ਨਿੰਦਾ ਕੀਤੀ ਗਈ ਹੈ ਤੇ ਸਰਕਾਰ ਨੂੰ ਕਹਿੰਦੇ ਵੀ ਅਜਿਹੇ ਲੋਕਾਂ ਦੇ ਵਿਰੁੱਧ ਕਾਰਵਾਈ ਕਰਨ ਦੀ ਅਪੀਲ ਵੀ ਜੰਮੂ ਕਸ਼ਮੀਰ ਦੇ ਵਾਸੀਆਂ ਦੇ ਵੱਲੋਂ ਕੀਤੀ ਗਈ ਹੈ, ਖਾਸ ਤੌਰ ਦੇ ਉੱਤੇ ਮੁਸਲਮਾਨਾਂ ਦੇ ਵੱਲੋਂ। ਤੇ ਕਸ਼ਮੀਰ ਦੇ ਬਦਲੇ ਹੋਏ ਕਹਿੰਦੇ ਮਾਹੌਲ ਦੀ ਇੱਕ ਹੋਰ ਉਦਾਹਰਣ ਇਹ ਸਾਹਮਣੇ ਆ ਰਹੀ ਹੈ, ਜਦੋਂ ਮਸਜਿਦਾਂ ਤੋਂ ਹੁਣ ਕਸ਼ਮੀਰ ਦੇ ਵਿੱਚ ਵੱਡਾ ਐਲਾਨ ਕੀਤਾ ਗਿਆ ਕਿ ਹਿੰਦੂ ਭਾਈਚਾਰੇ ਨੂੰ ਜਿਹੜਾ ਟਾਰਗੇਟ ਕਿਲਿੰਗ ਕੀਤੀ ਗਈ ਹੈ, ਉਸ ਦੇ ਉੱਤੇ ਹੁਣ ਮੁਸਲਮਾਨਾਂ ਵੱਲੋਂ ਮਸਜਿਦਾਂ ਤੋਂ ਇਹ ਵੱਡਾ ਐਲਾਨ ਕੀਤਾ ਗਿਆ। ਅੱਤਵਾਦੀਆਂ ਦੇ ਸਮਰਥਕ ਕਹਿੰਦੇ ਵੀ ਹੁਣ ਉਹ ਦਿਖਾਈ ਨਹੀਂ ਦੇ ਰਹੇ। ਪਹਿਲਗਾਮ ਹਮਲੇ ਤੋਂ ਬਾਅਦ ਉੱਥੋਂ ਦੇ ਲੋਕਾਂ ਨੇ ਵੱਡਾ ਕੈਂਡਲ ਮਾਰਚ ਕੱਢਿਆ ਤੇ ਉਹ ਜਿਹੜੇ ਸੈਲਾਨੀ ਇਸ ਘਟਨਾਕ੍ਰਮ ਦੇ ਵਿੱਚ ਆਪਣੀਆਂ ਜਾਨਾਂ ਗਵਾ ਗਏ ਨੇ, ਉਹਨਾਂ ਦੇ ਲਈ ਸ਼ਰਧਾਂਜਲੀ ਭੇਟ ਕੀਤੀ ਹੈ ਤੇ ਨਾਲ ਨਾਲ ਮੁਸਲਮਾਨਾਂ ਵੱਲੋਂ ਵੱਡੇ ਪੱਧਰ ਦੇ ਉੱਤੇ ਇਸ ਘਟਨਾਕ੍ਰਮ ਦੇ ਜੋ ਦੋਸ਼ੀ ਨੇ, ਉਹਨਾਂ ਲਈ ਮੰਗ ਵੀ ਕੀਤੀ ਗਈ। ਹਮਲੇ ਤੋਂ ਦੋ ਘੰਟੇ ਬਾਅਦ ਹੀ ਕਸ਼ਮੀਰ ਦੀਆਂ ਮਸਜਿਦਾਂ ਤੋਂ ਇੱਕ ਵੱਡਾ ਇਤਿਹਾਸਕ ਐਲਾਨ ਕਰ ਦਿੱਤਾ ਗਿਆ। ਐਲਾਨ 'ਚ ਕੀ ਕਿਹਾ ਗਿਆ? ਪਹਿਲਗਾਮ ਹਮਲਾ ਇਸਲਾਮ ਤੇ ਮਨੁੱਖਤਾ ਦੇ ਵਿਰੁੱਧ ਹੈ, ਅੱਤਵਾਦ ਦਾ ਕੋਈ ਧਰਮ ਨਹੀਂ ਹੁੰਦਾ ਤੇ ਇਹ ਹਮਲਾ ਕਸ਼ਮੀਰ ਦੀ ਸ਼ਾਂਤੀ ਅਤੇ ਏਕਤਾ ਨੂੰ ਤਬਾਹ ਕਰਨ ਦੀ ਸਾਜ਼ਿਸ਼ ਹੈ। ਕਸ਼ਮੀਰ ਸਾਡਾ ਸਾਂਝਾ ਘਰ ਹੈ ਅਤੇ ਇਸ ਨੂੰ ਕਹਿੰਦੇ ਅਸੀਂ ਅੱਤਵਾਦੀਆਂ ਦੇ ਹੱਥਾਂ ਵਿੱਚ ਨਹੀਂ ਜਾਣ ਦੇਵਾਂਗੇ। ਕਸ਼ਮੀਰ ਦੇ ਧਾਰਮਿਕ ਆਗੂਆਂ ਨੇ ਸੈਲਾਨੀਆਂ ਦੇ ਨਾਲ ਇਕਜੁੱਟਤਾ ਦਿਖਾਈ ਹੈ ਤੇ ਸਰਕਾਰ ਤੋਂ ਅੱਤਵਾਦੀਆਂ ਨੂੰ ਖਤਮ ਕਰਨ ਦੀ ਮੰਗ ਕੀਤੀ ਹੈ। ਐਲਾਨ ਦੇ ਵਿੱਚ ਇਹ ਵੀ ਕਿਹਾ ਗਿਆ ਕਿ ਅਜਿਹੇ ਕਾਇਰਤਾਪੂਰਨ ਜਿਹੜੇ ਹਮਲੇ ਨੇ, ਉਹ ਕਰਨ ਵਾਲਿਆਂ ਨੂੰ ਹੁਣ ਬਖਸ਼ਿਆ ਨਹੀਂ ਜਾਣਾ ਚਾਹੀਦਾ। ਪਹਿਲਗਾਮ ਅੱਤਵਾਦੀ ਹਮਲੇ ਦੇ ਵਿੱਚ ਜਿਹੜੇ ਮਰਨ ਵਾਲੇ ਨੇ, ਉਹਨਾਂ ਦੀ ਗਿਣਤੀ ਇਸ ਵੇਲੇ ਛੱਬੀ ਹੋ ਗਈ ਹੈ। ਇਸ ਦੇ ਵਿੱਚ ਮਹਾਰਾਸ਼ਟਰ, ਗੁਜਰਾਤ, ਹਰਿਆਣਾ ਤੇ ਉੱਤਰ ਪ੍ਰਦੇਸ਼ ਦੇ ਜਿਹੜੇ ਸੈਲਾਨੀ ਸੀ, ਉਹ ਸ਼ਾਮਲ ਸੀ। ਸੋਲਾਂ ਮ੍ਰਿਤਕਾਂ ਦੀ ਨਾਮ ਸੂਚੀ ਜਿਹੜੀ ਹੈ, ਉਹ ਸਾਹਮਣੇ ਆ ਚੁੱਕੀ ਹੈ ਤੇ ਦੋ ਵਿਦੇਸ਼ੀ ਸੈਲਾਨੀ ਜਿਹੜੇ ਨੇ, ਉਹ ਉਹਨਾਂ ਦੀ ਮੌਤ ਦੀ ਵੀ ਪੁਸ਼ਟੀ ਹੋਈ ਹੈ। ਇਹ ਜਿਹੜਾ ਹਮਲਾ ਨਹੀਂ, ਇਹ ਨਰਸੰਹਾਰ ਹੈ। ਜਿਵੇਂ ਕਿ ਪਹਿਲਾਂ ਵੀ ਇਹੋ ਜਿਹੇ ਘਟਨਾਕ੍ਰਮ ਵਾਪਰ ਚੁੱਕੇ ਨੇ ਤੇ ਅੱਤਵਾਦੀਆਂ ਵੱਲੋਂ ਅਜਿਹੇ ਘਟਨਾਕ੍ਰਮ ਸਮੇਂ-ਸਮੇਂ ਤੇ ਪਹਿਲਾਂ ਵੀ ਕੀਤੇ ਜਾ ਚੁੱਕੇ ਨੇ। ਇਸ ਹਮਲੇ ਦੇ ਵਿੱਚ ਅੱਤਵਾਦੀਆਂ ਨੇ ਪਹਿਲਾਂ ਸੈਲਾਨੀਆਂ ਨੂੰ ਉਹਨਾਂ ਦਾ ਨਾਮ ਪੁੱਛਿਆ, ਉਹਨਾਂ ਨੂੰ ਕਲਮਾ ਪੜ੍ਹਨ ਦੇ ਲਈ ਕਿਹਾ ਤੇ ਜਦੋਂ ਉਹਨਾਂ ਵੱਲੋਂ ਇਨਕਾਰ ਕੀਤਾ ਗਿਆ ਤਾਂ ਉਹਨਾਂ ਨੂੰ ਗੋਲੀ ਮਾਰ ਦਿੱਤੀ ਗਈ। ਜਿਨ੍ਹਾਂ ਨੇ ਆਪਣਾ ਨਾਮ ਨਹੀਂ ਦੱਸਿਆ, ਉਹਨਾਂ ਮਰਦ ਸੈਲਾਨੀਆਂ ਨੂੰ ਉਹਨਾਂ ਦੀਆਂ ਪੈਂਟਾਂ ਉਤਾਰਨ ਲਈ ਮਜਬੂਰ ਕੀਤਾ ਗਿਆ ਤੇ ਉਹਨਾਂ ਦੇ ਗੁਪਤ ਅੰਗਾਂ ਦੀ ਜਾਂਚ ਕਰਨ ਤੋਂ ਬਾਅਦ ਉਹਨਾਂ ਨੂੰ ਗੋਲੀ ਮਾਰੀ ਗਈ ਹੈ। ਅਜਿਹਾ ਵਹਿਸ਼ੀਆਨਾ ਕਾਰਨਾਮਾ ਇਹ ਕਿਤੇ ਵੀ ਜਿਹੜਾ ਮਨੁੱਖਤਾ ਨੂੰ ਸ਼ਰਮਸਾਰ ਕਰ ਰਿਹਾ ਹੈ ਕਿ ਅੱਤਵਾਦੀਆਂ ਦੇ ਵੱਲੋਂ ਅਜਿਹਾ ਜਿਹੜਾ ਕਹਿ ਕੇ ਧਰਮ ਨਹੀਂ ਪੁੱਛਿਆ ਗਿਆ, ਸਿਰਫ ਨਾਮ ਪੁੱਛਿਆ ਤੇ ਗੋਲੀ ਮਾਰ ਦਿੱਤੀ ਗਈ ਹੈ। ਇਹ ਬੇਰਹਿਮੀ ਦਿਲ ਦਹਿਲਾ ਦੇਣ ਵਾਲੀ ਹੈ ਤੇ ਜਿਸ ਨੇ ਮਨੁੱਖਤਾ ਨੂੰ ਸ਼ਰਮਸਾਰ ਕਰਕੇ ਰੱਖ ਦਿੱਤਾ ਹੈ। ਪਹਿਲਗਾਮ ਦੇ ਵਿੱਚ ਸੈਲਾਨੀਆਂ ਦਾ ਜਿਹੜਾ ਕਤਲੇਆਮ ਹੈ, ਉਹਦੇ ਵਿਚਕਾਰ ਇਹ ਸਪਸ਼ਟ ਹੈ ਕਿ ਸ਼ਾਂਤੀ ਦੇ ਦੁਸ਼ਮਣਾਂ ਨੇ ਇੱਕ ਸੁਨੇਹਾ ਦੇਣਾ ਦਾ ਕੰਮ ਕੀਤਾ ਹੈ ਤੇ ਇਹ ਸੁਨੇਹਾ ਅੰਤਰਰਾਸ਼ਟਰੀ ਦੁਨੀਆ ਨੂੰ ਦੇਣਾ ਸੀ ਕਿ ਕਸ਼ਮੀਰ ਦਾ ਮੁੱਦਾ ਹੁਣ ਜੋ ਬੀਤੇ ਸਮੇਂ ਦੀ ਗੱਲ ਨਹੀਂ ਰਿਹਾ, ਇਹ ਮੁੱਦਾ ਅਜੇ ਵੀ ਜਾਰੀ ਹੈ। ਕਸ਼ਮੀਰ ਦੇ ਵਿੱਚ ਸ਼ਾਂਤੀ ਤੇ ਜਿਹੜੀ ਆਮ ਸਥਿਤੀ ਹੈ, ਉਹਦੇ ਦਾਅਵੇ ਜਿਹੜੇ ਨੇ ਉਹ ਝੂਠੇ ਨੇ। ਭਾਰਤ ਨੂੰ ਅੰਤਰਰਾਸ਼ਟਰੀ ਮੰਚ ਦੇ ਉੱਤੇ ਬਦਨਾਮ ਕਰਨ ਦੀ ਵੱਡੇ ਪੱਧਰ ਦੇ ਉੱਤੇ ਇਹ ਸਾਜ਼ਿਸ਼ ਰਚੀ ਜਾ ਰਹੀ ਹੈ ਤੇ ਕਸ਼ਮੀਰ ਦੇ ਮੁੱਦੇ ਨੂੰ ਲੈ ਕੇ ਉਦੋਂ ਉਦੋਂ ਹਮਲੇ ਹੋਏ ਨੇ ਜਦੋਂ ਕੋਈ ਵਿਦੇਸ਼ੀ ਜਾਂ ਕਹਿ ਲਈਏ ਕਿ ਅਮਰੀਕਾ ਦੇ ਨਾਲ ਜੁੜੇ ਖਾਸ ਤੌਰ ਤੇ ਉਹਨਾਂ ਦੇ ਵੱਡੇ ਪ੍ਰਤੀਨਿਧੀ ਭਾਰਤ ਵਿੱਚ ਆਉਂਦੇ ਰਹੇ ਨੇ। ਐਸੇ ਲਈ ਇਹ ਘਟਨਾ ਜਿਹੜੀ ਹੈ ਅਮਰੀਕੀ ਉਪ ਰਾਸ਼ਟਰਪਤੀ ਜੇਡੀ ਵੈਂਸ ਦੇ ਹਾਈ ਪ੍ਰੋਫਾਈਲ ਦੌਰੇ ਦੌਰਾਨ ਵਾਪਰੀ ਹੈ। ਇਹ ਅੱਤਵਾਦੀ ਅਤੇ ਜਿਹੜੇ ਉਹਨਾਂ ਦੇ ਨਾਲ ਆਕਾ ਨੇ ਉਹਨਾਂ ਦੇ ਉਹਨਾਂ ਦੀ ਇਹ ਰਣਨੀਤੀ ਲੱਗਦੀ ਹੈ ਕਿ ਜਿਹੜੀ ਅਜਿਹੀਆਂ ਅੱਤਵਾਦੀ ਘਟਨਾਵਾਂ ਨੇ ਉਹਦੇ ਨਾਲ ਉਹ ਪੂਰੇ ਅੰਤਰਰਾਸ਼ਟਰੀ ਭਾਈਚਾਰੇ ਦਾ ਧਿਆਨ ਜੰਮੂ ਕਸ਼ਮੀਰ ਦੇ ਮੁੱਦੇ ਉੱਤੇ ਖਿੱਚਣਾ ਚਾਹੁੰਦੇ ਨੇ। ਐਸੇ ਲਈ ਇਹ ਮੁੱਦਾ ਜਿਹੜਾ ਹੁਣ ਉਹ ਸਾਹਮਣੇ ਆ ਰਿਹਾ ਹੈ। ਕਸ਼ਮੀਰ ਦੇ ਵਿੱਚ ਪਹਿਲਾਂ ਵੀ ਅਜਿਹਾ ਕੁਝ ਵਾਪਰ ਚੁੱਕਿਆ। ਅਜਿਹੀ ਮਿਸਾਲ ਜਿਹੜੀ ਹੈ ਉਹ ਇਹੋ ਜਿਹੀ ਭਿਆਨਕ ਜਿਹੜਾ ਘਟਨਾਕ੍ਰਮ ਸੀ ਉਹ ਸਾਲ ਦੋ ਹਜ਼ਾਰ ਦੇ ਵਿੱਚ ਵੀ ਵਾਪਰ ਚੁੱਕਿਆ ਤੇ ਅਮਰੀਕੀ ਰਾਸ਼ਟਰਪਤੀ ਉਸ ਵੇਲੇ ਬਿਲ ਕਲਿੰਟਨ ਨੇ ਉਸੇ ਸਾਲ ਯਾਨੀ ਕਿ ਸੰਨ ਦੋ ਹਜ਼ਾਰ ਦੇ ਵਿੱਚ ਇੱਕੀ ਮਾਰਚ ਨੂੰ ਭਾਰਤ ਦਾ ਦੌਰਾ ਕਰਨਾ ਸੀ, ਪਰ ਉਸ ਤੋਂ ਇੱਕ ਰਾਤ ਪਹਿਲਾਂ ਯਾਨੀ ਕਿ ਵੀਹ ਮਾਰਚ ਨੂੰ ਕਸ਼ਮੀਰ ਦੇ ਅਨੰਤਨਾਗ ਜ਼ਿਲ੍ਹੇ ਦੇ ਛੱਤੀ ਸਿੰਘਪੁਰਾ ਪਿੰਡ ਦੇ ਵਿੱਚ ਛੱਤੀ ਸਿੱਖਾਂ ਦਾ ਕਤਲ ਕਰ ਦਿੱਤਾ ਗਿਆ। ਬੜੀ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ, ਕੋਹ ਕੋਹ ਕੇ ਮਾਰਿਆ ਗਿਆ। ਫਿਰ ਉਸ ਤੋਂ ਬਾਅਦ ਦੋ ਸਾਲ ਬਾਅਦ ਸੰਨ ਦੋ ਹਜ਼ਾਰ ਦੋ ਦੇ ਵਿੱਚ ਜਦੋਂ ਅਮਰੀਕਾ ਦੀ ਸਹਾਇਕ ਵਿਦੇਸ਼ ਮੰਤਰੀ ਕ੍ਰਿਸਟੀਨਾ ਬੀ ਰੋਕ ਉਹ ਭਾਰਤ ਆਈ ਤਾਂ ਅੱਤਵਾਦੀਆਂ ਨੇ ਚੌਦਾਂ ਮਈ ਦੋ ਹਜ਼ਾਰ ਦੋ ਨੂੰ ਕਾਲੂ ਚੱਕ ਉੱਤੇ ਹਮਲਾ ਕੀਤਾ। ਪਹਿਲਾਂ ਉਹਨਾਂ ਨੇ ਮਨਾਲੀ ਤੋਂ ਜੰਮੂ ਜਾ ਰਹੀ ਇੱਕ ਹਿਮਾਚਲ ਪ੍ਰਦੇਸ਼ ਦੀ ਬੱਸ ਸੀ, ਉਹਦੇ ਉੱਤੇ ਹਮਲਾ ਕੀਤਾ ਤੇ ਸੱਤ ਲੋਕਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਫਿਰ ਉਹ ਫੌਜ ਦੇ ਪਰਿਵਾਰਕ ਕੁਆਟਰਾਂ ਦੇ ਵਿੱਚ ਦਾਖਲ ਹੋਏ ਤੇ ਉੱਥੇ ਅੰਨ੍ਹੇਵਾਹ ਗੋਲੀਬਾਰੀ ਕੀਤੀ ਤੇ ਤੇਈ ਲੋਕ ਉਸ ਗੋਲੀਬਾਰੀ ਦੇ ਵਿੱਚ ਮਾਰੇ ਗਏ।
ਤੇ ਮਾਰੇ ਗਏ ਜਿਹੜੇ ਲੋਕ ਸੀ ਉਹਨਾਂ ਦੇ ਵਿੱਚ ਅੱਠ ਬੱਚੇ ਤੇ ਅੱਠ ਔਰਤਾਂ ਵੀ ਸ਼ਾਮਲ ਸੀ ਤੇ ਪੰਜ ਫੌਜ ਦੇ ਜਵਾਨ ਵੀ ਜਿਹੜੇ ਸੀ ਉਸ ਮਾਮਲੇ 'ਚ ਸ਼ਹੀਦ ਹੋ ਗਏ ਸੀ। ਇਹ ਟਾਰਗੇਟ ਕਿਲਿੰਗ ਦੀ ਘਟਨਾ ਤੋਂ ਬਾਅਦ ਹੁਣ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਊਦੀ ਅਰਬ ਦੇ ਦੌਰੇ ਤੇ ਸਨ ਤੇ ਉਹਨਾਂ ਨੇ ਆਪਣਾ ਦੌਰਾ ਜਿਹੜਾ ਸੀ, ਸਰਕਾਰੀ ਦੌਰਾ ਸੀ, ਉਹ ਅੱਧ ਵਿਚਕਾਰ ਹੀ ਛੱਡ ਦਿੱਤਾ ਤੇ ਦੇਰ ਰਾਤ ਭਾਰਤ ਵਾਪਸ ਆ ਗਏ ਨੇ। ਤੇ ਆਉਂਦੇ ਹੀ ਉਹਨਾਂ ਨੇ ਰਾਸ਼ਟਰੀ ਸੁਰੱਖਿਆ ਦੇ ਬਾਰੇ ਇੱਕ ਕੈਬਨਿਟ ਦੀ ਮੀਟਿੰਗ ਜਿਹੜੀ ਹੈ, ਐਮਰਜੈਂਸੀ ਮੀਟਿੰਗ, ਉਹ ਬੁਲਾਈ ਹੈ। ਦੂਜੇ ਪਾਸੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਸ਼੍ਰੀਨਗਰ ਪਹੁੰਚ ਚੁੱਕੇ ਨੇ ਤੇ ਉਹਨਾਂ ਨੇ ਰਾਜ ਭਵਨ ਦੇ ਵਿੱਚ ਇੱਕ ਉੱਚ ਪੱਧਰੀ ਮੀਟਿੰਗ ਕੀਤੀ, ਜਿਸ ਦੇ ਵਿੱਚ ਜੰਮੂ ਕਸ਼ਮੀਰ ਦੇ ਉਪ ਰਾਜਪਾਲ ਹੈ ਮਨੋਜ ਸਿਨਹਾ ਤੇ ਨਾਲ ਨਾਲ ਸਾਬਕਾ ਮੁੱਖ ਮੰਤਰੀ ਨੇ ਉਮਰ ਅਬਦੁੱਲਾ, ਉਹ ਵੀ ਉੱਥੇ ਮੀਟਿੰਗ ਦੇ ਵਿੱਚ ਮੌਜੂਦ ਸੀ। ਹਮਲੇ ਦੀਆਂ ਕੁਝ ਵੀਡੀਓਜ਼ ਵੀ ਸਾਹਮਣੇ ਆਈਆਂ, ਜਿਨ੍ਹਾਂ ਦੇ ਵਿੱਚ ਗੋਲੀਆਂ ਦੀਆਂ ਆਵਾਜ਼ਾਂ ਸਾਫ਼ ਸੁਣਾਈ ਜਿਹੜੀਆਂ ਸੁਣੀਆਂ ਨੇ ਉਹ ਜਾ ਸਕਦੀਆਂ ਨੇ। ਜਾਣਕਾਰੀ ਇਹ ਮਿਲੀ ਕਿ ਹਮਲਾਵਰ ਪੁਲਿਸ ਦੀ ਵਰਦੀ ਵਿੱਚ ਸੀ ਤੇ ਹਮਲੇ ਵਿੱਚ ਸ਼ਾਮਲ ਚਾਰ ਅੱਤਵਾਦੀਆਂ ਦੇ ਵਿੱਚੋਂ ਤਿੰਨ ਵਿਦੇਸ਼ੀ ਤੇ ਇੱਕ ਸਥਾਨਕ ਹੀ ਦੱਸਿਆ ਜਾ ਰਿਹਾ। ਲਸ਼ਕਰ ਤੋਇਬਾ ਦੇ ਨਵੇਂ ਫਰੰਟ, ਇੱਕ ਸੰਗਠਨ ਹੈ ਦਾ ਰੈਜ਼ਿਸਟੈਂਸ ਫਰੰਟ ਯਾਨੀ ਕਿ ਟੀ ਆਰ ਐਫ, ਉਹਨੇ ਇਸ ਹਮਲੇ ਦੀ ਜ਼ਿੰਮੇਵਾਰੀ ਲਈ, ਜਿਸ ਦੇ ਵਿੱਚ ਖਾਸ ਤੌਰ ਤੇ ਇਸ ਦੇ ਪਿੱਛੇ ਮਾਸਟਰਮਾਈਂਡ ਹੈ ਜਿਹੜਾ ਉਹ ਵੀ ਦੱਸਿਆ ਜਾ ਰਿਹਾ, ਉਹ ਦੱਸਿਆ ਜਾ ਰਿਹਾ ਕਿ ਸੈਫੁੱਲਾ ਖਾਲਿਦ, ਜੋ ਕਿ ਹਾਫਿਜ਼ ਸੈਯਦ ਦਾ ਬਹੁਤ ਨਜ਼ਦੀਕੀ ਤੇ ਉਹਦਾ ਡਿਪਟੀ ਚੀਫ ਵੀ ਹੈ ਲਸ਼ਕਰ ਤੋਇਬਾ ਦੇ ਵਿੱਚ ਉਸ ਨੂੰ ਗਿਣਿਆ ਜਾਂਦਾ, ਤੇ ਉਹ ਦੱਸਿਆ ਜਾ ਰਿਹਾ ਕਿ ਇਸ ਘਟਨਾਕ੍ਰਮ ਦਾ ਮਾਸਟਰਮਾਈਂਡ ਹੈ, ਜਿਹੜਾ ਕਿ ਸਮੇਂ-ਸਮੇਂ ਦੇ ਉੱਤੇ ਭਾਰਤ ਵਿਰੋਧੀ ਜਿਹੜੀਆਂ ਗਤੀਵਿਧੀਆਂ ਨੇ, ਅੱਤਵਾਦੀ ਗਤੀਵਿਧੀਆਂ ਨੇ, ਉਹਨਾਂ ਨੂੰ ਅੰਜਾਮ ਦਿੰਦਾ। ਤੇ ਖੁਫੀਆ ਸੂਤਰਾਂ ਨੇ ਇਹ ਗੱਲ ਸਾਹਮਣੇ ਲਿਆਂਦੀ ਹੈ ਕਿ ਹਮਲੇ ਤੋਂ ਪਹਿਲਾਂ ਅੱਤਵਾਦੀਆਂ ਨੇ ਇਲਾਕੇ ਦੀ ਰੇਕੀ ਵੀ ਕੀਤੀ ਸੀ। ਸੁਰੱਖਿਆ ਏਜੰਸੀਆਂ ਨੇ ਜਿਹੜੀ ਘਟਨਾ ਵਾਲੀ ਥਾਂ ਹੈ ਉਹਦੇ ਨੇੜੇ ਤੋਂ ਬਿਨਾਂ ਨੰਬਰ ਪਲੇਟ ਵਾਲੀ ਇੱਕ ਕਾਲੀ ਬਾਈਕ ਵੀ ਬਰਾਮਦ ਕੀਤੀ। ਸ਼ੱਕ ਇਹ ਹੈ ਕਿ ਇਸ ਬਾਈਕ ਦੇ ਉੱਤੇ ਤਿੰਨ ਤੋਂ ਵੱਧ ਅੱਤਵਾਦੀ ਉੱਥੇ ਆਏ ਸੀ। ਇਲਾਕੇ ਦੇ ਵਿੱਚ ਤਲਾਸ਼ੀ ਮੁਹਿੰਮ ਵੀ ਜਾਰੀ ਹੈ ਤੇ ਫੌਜ ਦੀ ਇੱਕ ਆਰ ਆਰ ਬਟਾਲੀਅਨ, ਉਹਦੇ ਫੌਜੀ ਤੈਨਾਤ ਕੀਤੇ ਗਏ ਨੇ ਤੇ ਨਾਲ ਨਾਲ ਸੀ ਆਰ ਜਿਹੜੀ ਸੀ ਆਰ ਪੀ ਐਫ ਹੈ ਉਹਦੇ ਜਵਾਨ ਵੀ ਮੋਰਚੇ 'ਚ ਸ਼ਾਮਲ ਨੇ। ਸ਼ੱਕੀਆਂ ਨੂੰ ਜਿਹੜਾ ਕੁਝ ਜਿਹੜੇ ਸ਼ੱਕੀ ਨੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਤੇ ਉਹਨਾਂ ਤੋਂ ਪੁੱਛਗਿੱਛ ਜਾਰੀ ਹੈ। ਹੁਣ ਜਿਹੜਾ ਇਹ ਮਾਮਲਾ ਘਟਨਾਕ੍ਰਮ ਵਾਪਰਿਆ ਇਸ ਦੇ ਵਿੱਚ ਜਿਹੜੇ ਹੁਣ ਇਸ ਵੇਲੇ ਵੀ ਜੋ ਅਮਰੀਕਾ ਦੇ ਰਾਸ਼ਟਰਪਤੀ ਨੇ ਜੇ ਜੇ ਡੀ ਵੈਂਸ, ਉਹ ਭਾਰਤ ਵਿੱਚ ਦੌਰੇ ਤੇ ਨੇ ਤੇ ਉਹਨਾਂ ਦੇ ਹੁੰਦੇ ਇਹ ਘਟਨਾਕ੍ਰਮ ਵਾਪਰ ਗਿਆ। ਆਖਰ ਮਨਸ਼ਾ ਜਿਹੜੀ ਹੈ ਇਸ ਘਟਨਾਕ੍ਰਮ ਜਿਹੜੇ ਰਾਸ਼ਟਰ ਫਰੰਟ ਨੇ ਇਸ ਘਟਨਾਕ੍ਰਮ ਨੂੰ ਅੰਜਾਮ ਦਿੱਤਾ, ਜਾਂ ਕਹਿ ਲਈਏ ਕਿ ਉਹ ਅੱਤਵਾਦੀ ਸੰਗਠਨ ਤੇ ਉਹਨਾਂ ਦੇ ਜਿਹੜੇ ਆਕਾ ਨੇ ਉਹਨਾਂ ਦੀ ਰਣਨੀਤੀਆਂ ਆਖਰ ਇਹ ਕਿਤੇ ਨਾ ਕਿਤੇ ਸਾਬਤ ਕਰ ਰਹੀਆਂ ਨੇ। ਇਸ ਤੋਂ ਪਹਿਲਾਂ ਵੀ ਇਹ ਘਟਨਾਕ੍ਰਮ ਵਾਪਰ ਚੁੱਕੇ ਨੇ, ਜਿਸ ਦੇ ਵਿੱਚ ਸੰਨ ਦੋ ਹਜ਼ਾਰ ਦੇ ਵਿੱਚ, ਫਿਰ ਉਸ ਤੋਂ ਬਾਅਦ ਦੋ ਸਾਲ ਬਾਅਦ ਦੋ ਹਜ਼ਾਰ ਦੋ ਦੇ ਵਿੱਚ ਉਸ ਵੇਲੇ ਹੀ ਇਹ ਘਟਨਾਕ੍ਰਮ ਵਾਪਰੇ ਨੇ, ਜਦੋਂ ਅਮਰੀਕਾ ਦੇ ਵੱਲੋਂ ਪਹਿਲਾਂ ਬਿਲ ਕਲਿੰਟਨ ਤੇ ਉਸ ਤੋਂ ਬਾਅਦ ਜਿਹੜੀ ਉਹਨਾਂ ਦੀ ਕ੍ਰਿਸਟੀਨ ਬੀ ਰੋਕ ਜਿਹੜੀ ਉਸ ਵੇਲੇ ਭਾਰਤ ਵਿੱਚ ਆਈ ਸੀ, ਜਿਸ ਵੇਲੇ ਇਹ ਘਟਨਾਕ੍ਰਮ ਵਾਪਰੇ ਨੇ, ਤੇ ਉਸ ਤੋਂ ਬਾਅਦ ਹੁਣ ਅਮਰੀਕਾ ਦੇ ਉਪ ਰਾਸ਼ਟਰਪਤੀ ਜੇ ਡੀ ਵੈਂਸ ਜਦੋਂ ਭਾਰਤ ਦੇ ਵਿੱਚ ਨੇ ਤਾਂ ਉਸ ਵੇਲੇ ਫਿਰ ਇੱਕ ਵਾਰ ਇਹ ਜਿਹੜਾ ਘਟਨਾਕ੍ਰਮ ਵਾਪਰ ਰਿਹਾ, ਇਹ ਨਰਸੰਹਾਰ ਵਾਪਰਿਆ, ਜਿਸ ਦਾ ਫਿਰ ਕਿਤੇ ਨਾ ਕਿਤੇ ਸੁਨੇਹਾ ਜਿਹੜਾ ਉਹ ਇਹ ਜਿਹੜੇ ਅੱਤਵਾਦੀ ਸੰਗਠਨ ਨੇ ਉਹਨਾਂ ਦੇ ਅੱਤਵਾਦੀ ਅੱਤਵਾਦੀ ਤੇ ਨਾਲ ਨਾਲ ਉਹਨਾਂ ਦੇ ਜਿਹੜੇ ਆਕਾ ਨੇ ਇਹ ਰਣਨੀਤੀ ਅਪਣਾ ਰਹੇ ਨੇ ਕਿ ਇਹਨੂੰ ਰਾਸ਼ਟਰ ਜਿਹੜਾ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਜਿਹੜਾ ਇਸ ਨੂੰ ਧਿਆਨ ਕੇਂਦਰਿਤ ਕੀਤਾ ਜਾਵੇ ਤੇ ਨਾਲ ਨਾਲ ਸਾਰੇ ਦੇਸ਼ਾਂ ਦਾ ਧਿਆਨ ਇਸ ਜਿਹੜੀ ਟਾਰਗੇਟ ਕਿਲਿੰਗ ਹੋਈ ਆ, ਜਿਸ ਦੇ ਵਿੱਚ ਸਿਰਫ ਨਾਮ ਪੁੱਛਿਆ ਗਿਆ, ਕਲਮਾ ਪੜ੍ਹਨ ਦੇ ਲਈ ਆਖਿਆ ਗਿਆ ਤੇ ਜੇਕਰ ਉਹਨਾਂ ਨੇ ਨਾਮ ਨਹੀਂ ਦੱਸਿਆ ਤਾਂ ਉਹਨਾਂ ਦੇ ਗੁਪਤ ਅੰਗਾਂ ਦੀ ਪਛਾਣ ਕਰਕੇ ਉਹਨਾਂ ਨੂੰ ਗੋਲੀ ਮਾਰ ਦਿੱਤੀ ਗਈ ਹੈ। ਇੰਨੀ ਜ਼ਿਆਦਾ ਬਰੂਟਲੀ ਤਰੀਕੇ ਦੇ ਨਾਲ ਉਹਨਾਂ ਨੂੰ ਗੋਲੀ ਮਾਰੀ ਗਈ ਹੈ ਤੇ ਰੱਖ ਇਹ ਕਹਿ ਸਕਦੇ ਕਿ ਛਾਤੀਆਂ ਛਲਣੀ ਕਰ ਦਿੱਤੀਆਂ ਗਈਆਂ ਨੇ। ਇਸ ਘਟਨਾਕ੍ਰਮ ਦੇ ਵਿੱਚ ਜੇ ਸਾਰੇ ਪਾਸੋਂ ਨਿਗਾਹ ਚਲਾਈ ਜਾਵੇ ਤਾਂ ਸਿਰਫ ਤੇ ਸਿਰਫ ਉਹਨਾਂ ਦਾ ਇੱਕ ਮਨਸ਼ਾ ਹੈ ਕਿ ਜਿਹੜਾ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਜਾਂ ਇਸ ਚੀਜ਼ ਨੂੰ ਲੈ ਕੇ ਜਾਣਾ ਤੇ ਜੰਮੂ ਕਸ਼ਮੀਰ ਦੇ ਮੁੱਦੇ ਉੱਤੇ ਜਿਹੜਾ ਸਾਰੇ ਦੇਸ਼ਾਂ ਦਾ ਧਿਆਨ ਕੇਂਦਰਿਤ ਕਰਨਾ ਤੇ ਇਸ ਨੂੰ ਦੁਬਾਰਾ ਫਿਰ ਅੰਤਰਰਾਸ਼ਟਰੀ ਮੰਚ ਦੇ ਉੱਤੇ ਚੁੱਕਣਾ ਹੈ ਕਿ ਆਖਰ ਇਹ ਜਿਹੜੀ ਸ਼ਾਂਤੀ ਦੀ ਗੱਲ ਕੀਤੀ ਜਾ ਰਹੀ ਹੈ ਜੰਮੂ ਕਸ਼ਮੀਰ ਦੇ ਵਿੱਚ, ਉਹ ਕਿਤੇ ਵੀ ਸ਼ਾਂਤੀ ਅਜੇ ਬਹਾਲ ਨਹੀਂ ਹੈ, ਕਿਉਂਕਿ ਜਿਹੜਾ ਸੈਫੁੱਲਾ ਖਾਲਿਦ ਹੈ ਜੋ ਇਸ ਮਾਮਲੇ ਦੇ ਵਿੱਚ ਪਿੱਛੇ ਮਾਸਟਰ ਮਾਈਂਡ ਦੱਸਿਆ ਜਾ ਰਿਹਾ ਹੈ, ਉਹਦੇ ਵਿੱਚੋਂ ਇਹ ਗੱਲ ਹੈ ਕਿਉਂਕਿ ਫਰਵਰੀ ਵੀਹ ਸੌ ਪੱਚੀ ਦੇ ਵਿੱਚ ਇਹ ਗੱਲ ਕਹੀ ਗਈ ਸੀ ਕਿ ਅਸੀਂ ਦੋ ਫਰਵਰੀ ਵੀਹ ਸੌ ਛੱਬੀ ਤੱਕ ਜੰਮੂ ਕਸ਼ਮੀਰ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਜਿਹੜੇ ਇਹ ਅੱਤਵਾਦੀ ਗਤੀਵਿਧੀਆਂ ਨੇ ਇਹਨਾਂ ਨੂੰ ਜਿਹੜੇ ਤੇਜ਼ ਕਰਨ ਦੀ ਕੋਸ਼ਿਸ਼ ਪੂਰੀ ਜਾਰੀ ਰਹੂਗੀ, ਤੇ ਇਹ ਗੱਲ ਕਹੀ ਗਈ ਸੀ। ਤੇ ਉਸ ਤੋਂ ਬਾਅਦ ਹੁਣ ਇਹ ਘਟਨਾਕ੍ਰਮ ਫਿਰ ਇੱਕ ਵਾਰ ਜਿਹੜਾ ਇਸ ਵੇਲੇ ਪਿਛਲੇ ਸਾਲ ਤੋਂ ਬਾਅਦ ਇਹ ਵਾਪਰ ਜਾਂਦਾ ਤੇ ਜਿੱਥੇ ਇਹ ਹੁਣ ਤੱਕ ਦਾ ਪਿਛਲੇ ਛੇ ਸਾਲ ਦੇ ਦੌਰਾਨ ਯਾਨੀ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਪੁਲਵਾਮਾ ਅਟੈਕ ਵਾਪਰਿਆ ਸੀ ਤੇ ਉਸ ਤੋਂ ਬਾਅਦ ਹੁਣ ਤੱਕ ਦਾ ਇਹ ਸਭ ਤੋਂ ਵੱਡਾ ਹਮਲਾ ਹੈ, ਜਿਸ ਦੇ ਵਿੱਚ ਬਿਲਕੁਲ ਜਿਹੜਾ ਇੱਕ ਇੱਕ ਕਰਕੇ ਨਾਮ ਪੁੱਛ ਕੇ ਉਹਨਾਂ ਨੂੰ ਪਛਾਣ ਕਰਕੇ ਫਿਰ ਜਿਹੜੀਆਂ ਗੋਲੀਆਂ ਮਾਰੀਆਂ ਜਾ ਰਹੀਆਂ ਨੇ। ਤੇ ਇੱਥੇ ਇਹ ਦਰਸਾਇਆ ਜਾ ਰਿਹਾ ਕਿ ਸੇਫ ਨਹੀਂ ਹੈ ਤੇ ਇਹ ਕਿਤੇ ਨਾ ਕਿਤੇ ਆਪਸੀ ਤਕਰਾਰ ਦੀ ਵੀ ਗੱਲ ਹੈ ਕਿ ਜੇ ਇਹ ਜਿਹੜਾ ਭਾਰਤ ਹੈ ਉਹ ਜਿਹੜਾ ਬਿਲਕੁਲ ਧਰਮ ਨਿਰਪੱਖ ਦੇਸ਼ ਹੈ ਤੇ ਇੱਥੇ ਕਈ ਸਮੁਦਾਇ ਦੇ ਲੋਕ ਵਸਦੇ ਨੇ ਤੇ ਇਹਨਾਂ ਦੀ ਆਪਸੀ ਭਾਈਚਾਰਕ ਸਾਂਝ ਨੂੰ ਤੋੜਨ ਦੇ ਲਈ ਵੀ ਕਿਤੇ ਨਾ ਕਿਤੇ ਇਹ ਜਿਹੜੇ ਦੂਜੇ ਲਸ਼ਕਰੇ ਨੇ ਜਾਂ ਕਹਿ ਲਈਏ ਕਿ ਹੋਰ ਤਰ੍ਹਾਂ ਦੇ ਅੱਤਵਾਦੀ ਸੰਗਠਨ ਨੇ, ਉਹਨਾਂ ਦੇ ਵੱਲੋਂ ਇਹਨਾਂ ਦੇ ਭਾਈਚਾਰੇ ਸਾਂਝ ਨੂੰ ਖਤਮ ਕਰਨ ਦੀ ਕੋਸ਼ਿਸ਼ ਵੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਇਹਦੇ ਵਿੱਚ ਸੰਯੁਕਤ ਰਾਸ਼ਟਰ ਅਮਰੀਕਾ, ਰੂਸ, Italy, U A E, Israel, Iran, Japan ਤੇ ਜਰਮਨੀ ਸਮੇਤ ਦੁਨੀਆ ਭਰ ਦੇ ਹੋਰ ਵੱਖ-ਵੱਖ ਦੇਸ਼ਾਂ ਨੇ ਵੀ ਇਸ ਅੱਤਵਾਦੀ ਹਮਲੇ ਦੀ ਨਿੰਦਾ ਕੀਤੀ ਹੈ ਤੇ ਭਾਰਤ ਦਾ ਸਮਰਥਨ ਪ੍ਰਗਟ ਵੀ ਕੀਤਾ ਹੈ। ਤੇ ਪਰ ਇਹ ਹਮਲਾ ਬਹੁਤ ਨਾਜ਼ੁਕ ਸਥਿਤੀ ਦੇ ਵਿੱਚ ਹੋਇਆ ਤੇ ਫਿਰ ਦੁਬਾਰਾ ਇੱਕ ਵਾਰੀ ਅੰਤਰਰਾਸ਼ਟਰੀ ਮੰਚ ਦੇ ਉੱਤੇ ਇਹ ਜਿਹੜਾ ਕਸ਼ਮੀਰ ਦਾ ਮੁੱਦਾ ਉਹ ਉੱਭਰ ਕੇ ਸਾਹਮਣੇ ਆ ਗਿਆ।